Hoshiarpur ਦੇ ਥਾਣਾ Mehtiana ਦੇ ਅਧੀਨ ਆਉਂਦੇ ਪਿੰਡ Todarpur ਵਿਖੇ ਤਿੰਨ ਨਕਾਬਪੋਸ਼ ਹਮਲਾਵਰਾਂ ਨੇ ਹਥਿਆਰਾਂ ਨਾਲ ਲੈਸ ਹੋ ਕੇ ਇੱਕ ਘਰ ਤੇ ਡਾਕਾ ਮਾਰਿਆ। ਤਕਰੀਬਨ 6 ਲੱਖ ਨਕਦੀ, 2000 ਅਮਰੀਕੀ ਡਾਲਰ ਤੇ ਕਰੀਬ 25 ਤੋਲੇ ਸੋਨੇ ਦੀ ਲੁੱਟ ਕੀਤੀ। ਲੁੱਟ ਦੀ ਵਾਰਦਾਤ CCTV ਵਿੱਚ ਹੋਈ ਕੈਦ। ਪੁਲਿਸ ਵੱਲੋਂ ਤਫਤੀਸ਼ ਜਾਰੀ।
ਮੈਂ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ Todarpur ਜੀ।
ਤੇ ਕੀ ਪਿੰਡ ਦੇ ਵਿੱਚ ਕਾਂਡ ਹੋਇਆ, ਇੱਕ ਘਰ ਤੇ ਡਾਕਾ ਵੱਜਿਆ, ਬੰਦੀ ਬਣਾ ਕੇ ਕੁੱਟਮਾਰ ਕਰਕੇ?
ਕਾਂਡ ਇੱਦਾਂ ਹੋਇਆ ਜੀ, ਜਿੱਦਾਂ ਅਸੀਂ ਤਾਂ ਆਪਣੇ ਘਰੇ ਸੀਗੇ, ਜਿੱਦਾਂ ਚਾਚੇ ਹੁਣੀ ਗਏ ਇੱਧਰੋਂ, ਜਾਣੀ ਦੌੜੇ ਗਏ, ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ। ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ, ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ। ਤੇ ਜਦੋਂ ਅਸੀਂ ਜਿੱਦਾਂ ਸੁਣੀ, ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ। ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ, ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਹੋਈ ਸੀ, ਜਿੱਦਾਂ ਡੰਡੇ ਮਾਰੇ ਹੋਏ ਸੀ। ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ। ਕਹਿੰਦੀ ਉਹਨਾਂ ਕੋਲ ਅਸਲਾ ਸੀਗਾ ਵੀ ਹਥਿਆਰ ਸੀਗੇ, ਵੀ ਉਹ ਕਹਿੰਦੇ ਸੀ ਵੀ ਜੇ ਨਹੀਂ ਦੱਸਦੇ ਤਾਂ ਤੇਰੇ ਹੱਥ ਵੱਢ ਦੇਣੇ ਆ ਜਾਂ ਤੇਰੇ ਗੋਲੀ ਮਾਰ ਦੇਣੀ, ਵੀ ਜਿੱਥੇ ਜਿੱਥੇ ਹੈਗਾ। ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ, ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ, ਇੱਥੇ ਪਿਆ ਪਿੱਛੇ। ਸੋਨਾ ਸੀਗਾ ਕਾਫੀ, ਉਹ ਲੈ ਗਏ ਆ, ਤੇ ਕੈਸ਼ ਸੀਗਾ, ਡਾਲਰ ਸੀਗੇ ਬਾਹਰਲੇ, ਕਾਕਾ ਆਇਆ ਸੀ ਬਾਹਰੋਂ।
ਬਜ਼ੁਰਗ, ਇੱਕ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋਏ।
ਹਾਂ, ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ, ਡੀਜ਼ਲ ਇਹ ਹੋ ਸਕਦਾ ਸੀ, ਹਾਂ, ਅੱਗ ਵੀ ਲਾ ਸਕਦੇ ਸੀ।
ਬਜ਼ੁਰਗ ਨਾ ਨਿਕਲ ਤਾਂ ਹੋ ਸਕਦਾ
ਹਾਂਜੀ, ਬਹੁਤ ਖਤਰਾ ਸੀਗਾ ਜਿਸ ਹਿਸਾਬ ਦਾ ਉਹਨਾਂ ਦਾ, ਪਤਾ ਨਹੀਂ ਕੀ ਮਾਈਂਡ ਦੇ ਵਿੱਚ।
ਕੁਛ ਲੱਗਿਆ ਪਤਾ, ਸਰਦਾਰ ਸੀ ਮੁੰਡੇ ਕਿ ਮੋਨੇ ਸੀਗੇ ਜੀ?
ਨਹੀਂ ਜੀ, ਉਹਨਾਂ ਨੇ ਮੂੰਹ ਬੰਨ੍ਹਿਆ ਸੀ, ਉੱਦਾਂ ਮੋਨੇ ਸੀਗੇ ਸ਼ਾਇਦ, ਮੂੰਹ ਬੰਨ੍ਹਿਆ ਸੀ, ਅੱਖਾਂ ਹੀ ਕਹਿੰਦੇ ਦਿਸਦੀਆਂ ਸੀ। ਅਸੀਂ ਤਾਂ ਦੇਖੇ ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਹੈ ਇੱਦਾਂ ਸੀਗੇ।
ਕੀ ਹੁਣ ਪੁਲਿਸ ਕੀ ਕਹਿ ਰਹੀ ਹੈ ਜੀ?
ਛੋਟੀ ਉਮਰ ਦੇ ਸੀ ਬਾਹਲੇ। ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਹਾਂ, ਫਿਰ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ। ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ।
ਠੀਕ ਹੈ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਕੌਰ ਆ।
ਕਿਹੜਾ ਪਿੰਡ ਹੈ ਜੀ ਇਹ?
Todarpur.
ਤੇ ਜਸਪ੍ਰੀਤ ਜੀ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਹੋਈ ਹੈ, ਕੀ ਪੂਰਾ ਮਾਮਲਾ ਹੋਇਆ ਜੀ?
ਹਾਂਜੀ ਜੀ, ਆਲਮੋਸਟ 9 ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ ਅਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਅਤੇ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀ। ਮੈਂ ਉਸ ਦਿਨ ਜਲਦੀ ਆਪਣੇ ਰੂਮ 'ਚ ਸੌਣੇ ਚਲੀ ਗਈ ਅਤੇ ਡੈਡੀ TV ਦੇਖ ਰਹੇ ਸੀ ਲੋਬੀ ਵਿੱਚ ਬੈਠੇ ਨਾ, ਅਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ TV off ਕਰਨਾ ਕਿ ਮੈਂ ਚੱਲਦਾ ਰਹਿੰਦਾ? ਕਹਿੰਦੇ ਮੈਂ ਦੇਖਣਾ ਆ, ਅਤੇ ਮੈਂ ਸੌ ਚਲੀ ਗਈ ਆਪਣੇ। ਮੈਂ ਰੂਮ 'ਚ ਗਈ ਹਾਂ, ਵਾਸ਼ਰੂਮ ਗਈ ਹਾਂ, then tablet ਲਈ ਆਪਣੀ, ਅਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ। ਜਦੋਂ ਬਾਹਰ ਆਵਾਜ਼ ਹੋਈ ਤਾਂ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾਅ ਗਿਰ ਗਏ ਆ, ਕਿਉਂਕਿ ਉਹ ਬਜ਼ੁਰਗ ਆ, ਅਤੇ ਮੈਨੂੰ ਲੱਗਾ ਉਹ ਗਿਰ ਗਏ ਆ, ਹੈ ਨਾ। ਅਤੇ ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ, ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। ਅਤੇ ਡੈਡੀ ਜਦੋਂ ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ, ਡੈਡੀ ਬਾਹਰ ਭੱਜ ਗਏ, ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ। ਡੈਡੀ ਬਾਹਰ ਭੱਜ ਗਏ। ਡੈਡੀ ਮੇਰੇ ਨੇਬਰਸ ਆ ਇੱਧਰ, ਸਾਡੇ ਰਿਲੇਟਿਵ ਸੀ ਆ, ਅਤੇ ਉਹਨਾਂ ਨੂੰ ਬੁਲਾਉਣ ਚਲੇ ਗਏ। ਉਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਿੰਨੇ ਜਾਣੇ ਸੀਗੇ ਮੈਡਮ?
ਤਿੰਨ ਜਾਣੇ ਸੀ, ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕੀਤੇ ਹੋਏ ਸੀ।
ਤੇ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਇੱਕ ਕੋਲ ਰਿਵਾਲਵਰ ਸੀ,
ਹੈਲੋ।
ਜੀ।
ਇੱਕ ਕੋਲ ਦਾਤ ਸੀ ਲੰਬਾ ਜਿਹਾ,
ਹੈਲੋ।
ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਅਤੇ ਇੱਕ ਕੋਲ ਡੰਡਾ ਸੀ। ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ
ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਬੋਲਦੇ ਆ
ਅਤੇ ਉਹ ਕਹਿ ਰਹੇ ਸੀ ਕਿ ਤੁਹਾਡਾ
ਹਾਂਜੀ ਹਾਂਜੀ।
13 ਫੁੱਟ ਤੋਂ?
ਕੈਸ਼ ਜੋ ਵੀ ਆ ਸਾਨੂੰ ਦੱਸੋ
ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਖਿਲਾਫ ਉਹ ਆਦਮਪੁਰ 'ਚ ਇਸ਼ੂ ਹੋਈ ਆ।
ਕਿੱਥੇ ਆ। ਅਤੇ ਮੇਰੀ ਹਾਲਤ ਇੱਦਾਂ ਸੀ ਕਿ ਮੈਂ ਕੁਛ
ਹਾਂਜੀ,
ਹਾਂਜੀ ਹਾਂਜੀ।
ਬੋਲਦੀ ਉਸ ਤੋਂ ਪਹਿਲਾਂ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ
ਜਾਂ ਪ੍ਰੈਸ ਕਾਨਫਰੰਸ, ਇੱਕ ਕੁੜੀ ਨੇ ਇਲਜ਼ਾਮ ਲਾਏ ਆ ਤੁਹਾਡੇ 'ਤੇ ਵੀ ਤੁਸੀਂ
ਹਾਂਜੀ ਹਾਂਜੀ।
ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ, ਦੱਸੂਗੀ ਇਹ ਕੁਛ।
ਉਹਨੂੰ ਜਾਣ ਕੇ ਐਕਚੁਅਲੀ ਹਰਾਸਮੈਂਟ ਕਰਦੇ ਹੋ।
ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲੋਕਰਸ ਮੇਰੇ ਸਾਰੇ ਤੋੜ ਲਏ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸਰ, ਇਹ
ਜਿਹੜਾ
ਕਿੰਨਾ ਕੁ ਨੁਕਸਾਨ?
ਜੋ ਵੀ ਕਰ ਰਹੇ ਆ ਨਾ ਸਾਰਾ ਇਹ ਪੋਲੀਟੀਕਲ ਹੋ ਰਿਹਾ ਹੈ ਕੰਮ ਇਹ।
ਥਰਡ ਮੇਰਾ ਉਹਨਾਂ ਨੇ 25 ਤੋਲੇ ਸੋਨਾ ਅਤੇ
ਜੀ।
ਨਹੀਂ, ਉਹ ਕਹਿੰਦੀ
ਮੈਂ
ਮੇਰਾ 6 ਲੱਖ ਕੈਸ਼, 2000 ਡਾਲਰ ਅਮੈਰੀਕਨ ਡਾਲਰ ਸੀ।
ਮੈਨੂੰ ਸੈਕਸ਼ੂਅਲੀ ਹਰਾਸਮੈਂਟ ਕਹਿੰਦੀ ਮੈਨੂੰ ਬਹੁਤ ਵਾਰੀ ਕੀਤਾ, ਰਾਸਤੇ 'ਚ ਜਾਂਦੇ ਛੇੜਦੇ ਆ ਤੇ ਤੈਨੂੰ ਮੁਹੱਲੇ 'ਚ ਰਹਿਣ ਨਹੀਂ ਦੇਣਾ।
ਮੇਰੇ ਬ੍ਰਦਰ ਮੈਨੂੰ ਲਾਸਟ ਆਏ ਸੀ ਅਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਛ ਵੀ ਬਾਏ ਕਰ ਲਈ।
ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਜੀ, ਕੋਈ ਗੱਲਬਾਤ ਨਹੀਂ।
ਜੀ।
ਉਹ ਮੇਰਾ ਪਿਆ ਹੀ ਸੀ, ਹਜੇ ਮੈਂ
ਸਰ, ਉਹ ਤਾਂ ਕਹਿ ਰਹੀ ਆ।
ਇਹ ਸਾਰਾ ਕੁਛ ਜੋ ਵੀ ਆ ਪੋਲੀਟੀਕਲ ਹੋ ਰਿਹਾ ਆ ਸਰ।
ਖਰਚ ਨਹੀਂ ਸੀ ਕੀਤਾ, ਉਹ ਮੇਰਾ ਸਾਰਾ ਹੀ ਲੈ ਗਏ ਉਹ।
ਇਹ ਜੋ ਵਿਰੋਧੀ ਪਾਰਟੀ ਵਾਲੇ ਅਸਲ ਦੇ ਵਿੱਚ ਜਦੋਂ ਮੈਂ ਸਰਪੰਚੀ ਜਿੱਤਿਆ ਸੀਗਾ ਉਦੋਂ ਤੋਂ ਹੀ ਇਹ ਕੰਮ ਹੋ
ਮੇਰਾ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਖਿਲਰਿਆ ਪਿਆ ਇੱਦਾਂ ਹੀ ਪੂਰੇ ਮੇਰੇ।
ਸੀਸੀਟੀਵੀ ਲੱਗੀ ਹੋਈ ਹੈ ਘਰ 'ਚ?
ਰਿਹਾ ਆ। ਅਸਲ ਦੇ ਵਿੱਚ ਹਰਾਸਮੈਂਟ ਉਹ ਨਹੀਂ ਹੋ ਰਹੇ,
ਹਾਂਜੀ, ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ।
ਕਿਆ ਉਹਨਾਂ ਵਿੱਚ ਕਿਆ ਨਜ਼ਰ ਆ ਰਿਹਾ?
ਹਰਾਸਮੈਂਟ ਮੇਰੀ ਹੋ ਰਹੀ ਹੈ।
ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਅਤੇ ਉਹਨਾਂ ਨੇ ਬਾਹਰੋਂ ਵਾਲ, ਜਿਹੜੀ ਬਾਹਰਲੀ ਵਾਲ ਆ, ਮੇਨ ਵਾਲ ਆ, ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ,
ਕਦੀ ਮੈਨੂੰ ਕਿਸੇ ਤਰੀਕੇ ਦੇ ਨਾਲ ਧਮਕਾਇਆ ਜਾ ਰਿਹਾ, ਕਦੀ ਕਿਸੇ ਤਰੀਕੇ ਨਾਲ ਧਮਕਾਇਆ ਜਾ ਰਿਹਾ। ਹਾਂਜੀ।
ਨਹੀਂ, ਹੁਣ ਜਿਹੜੇ ਉਹਨੇ ਇਲਜ਼ਾਮ ਲਾਏ ਆ ਵੀ ਕਹਿੰਦੀ ਮੈਨੂੰ 20,000 ਦੇ ਕੇ ਰਾਜੀਨਾਮਾ ਕਰਨੇ ਨੂੰ ਵੀ ਜ਼ੋਰ ਪਾਇਆ ਗਿਆ।
ਗੇਟ ਤੋਂ ਨਹੀਂ ਹੋਏ, ਉਹਨੂੰ ਟੱਪੇ ਆ। then ਉਹਨਾਂ ਨੇ ਆਹ ਜਿਹੜਾ ਮੇਰਾ ਅੰਦਰਲਾ ਗੇਟ ਆ, ਉਹ ਉਹਨਾਂ ਨੇ ਤੋੜ ਦਿੱਤਾ ਆ। ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ, ਫਿਰ ਉਹਨਾਂ ਨੇ ਮੇਰੇ 'ਤੇ ਅਟੈਕ ਕਰਤਾ।
ਨਹੀਂ ਨਹੀਂ, ਇਹ ਤਾਂ ਬਿਲਕੁਲ ਝੂਠ ਹੈ ਗੱਲ।
ਟੋਟਲ ਦੇਖੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ?
ਇਹ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਬਾਰੇ?
25 ਤੋਲੇ ਤੁਸੀਂ ਸੋਨਾ ਕਹਿ ਰਹੇ ਹੋ, ਤਾਂ ਸਿੱਧੇ ਤੌਰ ਤੇ 25 ਲੱਖ ਦਾ ਤਾਂ
25 ਲੱਖ ਦਾ ਸੋਨਾ ਹੋ ਗਿਆ, 6 ਲੱਖ ਕੈਸ਼, 2000 ਅਮੈਰੀਕਨ ਡਾਲਰ।
ਮੈਂ ਤਾਂ ਇਹੀ ਕਹਿਣਾ ਚਾਹ ਰਿਹਾ ਕਿ ਬਸ ਜੋ ਵੀ ਹੋ ਰਿਹਾ ਹੈ ਸਭ ਕੁਛ ਪੋਲੀਟੀਕਲ ਉਹ ਜੋ ਵਿਰੋਧੀ ਪਾਰਟੀਆਂ ਆ, ਉਹੀ ਇਹ ਮੁੱਦਾ ਜਾਣ ਬੁੱਝ ਕੇ ਕਰ ਰਹੀਆਂ ਆ।
ਹਾਂਜੀ,
ਜਦੋਂ ਦਾ ਮੈਂ ਸਰਪੰਚੀ ਜਿੱਤਿਆ, ਉਦੋਂ ਦਾ ਇਹ ਜਾਣੀ ਕਿ ਕਿਸੇ ਨਾ ਕਿਸੇ ਤਰੀਕੇ ਬਹਾਨੇ ਲੱਭ ਕੇ ਜਾਣੀ ਮੈਨੂੰ ਕਹਿ ਰਹੇ ਆ, ਤੰਗ ਕਰ ਰਹੇ ਆ ਕਿ ਅਸੀਂ ਤੈਨੂੰ ਅਸੀਂ ਛੱਡਣਾ ਨਹੀਂ, ਸਰਪੰਚੀ ਤੇਰੀ ਲਹਾ ਕੇ ਰੱਖਣੀ ਹੈ, ਲਹਾ ਕੇ ਰਹਿਣਾ ਹੈ ਅਸੀਂ ਤੈਨੂੰ।
ਹਾਂਜੀ, ਮੈਨੂੰ ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ, ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ। ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ। ਉਹ ਭੱਜ ਗਏ ਸੀ।
ਕਦੀ ਇਹ ਪਿੰਡ ਦੇ ਵਿੱਚ ਸਾਬਤ ਕਰਦੇ ਆ ਕਿ ਬਾਹਰਲੀਆਂ ਵੋਟਾਂ ਅਸੀਂ ਪਿੰਡ 'ਚ ਲਿਆ ਕੇ ਪਵਾਈਆਂ ਆ, ਕਦੀ ਕੁਛ
ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕੀਤਾ ਤੇ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ, ਉਹ ਗੁਆਂਢੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ।
ਕਿੰਨੀ ਕੁ ਦੇਰ ਰੁਕੇ, ਕਿੰਨੀ ਕੁ ਦੇਰ ਘਰ ਚ ਰੁਕੇ?
ਕਹਿ ਰਹੇ ਆ, ਕਦੀ ਕੁਛ ਕਹਿ ਰਹੇ ਆ, ਕੰਮ ਕਰਨ ਨਹੀਂ ਦੇ ਰਹੇ ਹੈਗੇ, ਪ੍ਰੈਸ਼ਰਾਈਜ਼ ਕਰ ਰਹੇ ਆ।
ਉਹ I think 8-9 ਮਿੰਟ 'ਚ ਉਹਨਾਂ ਨੇ ਆਹ ਸਾਰਾ ਕੁਝ ਕਰ ਦਿੱਤਾ, ਕਿਉਂਕਿ
ਓਕੇ,
ਹਾਂਜੀ।
ਕੈਮਰੇ ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ
ਠੀਕ ਹੈ, thank.
ਕਿੰਨੇ ਕੁ ਵਜੇ ਦਾ ਟਾਈਮ ਹੈ ਰਾਤ?
ਕੈਮਰਿਆਂ ਵਿੱਚ। 9 ਕੁ ਵਜੇ ਸੀ ਉਸ ਟਾਈਮ, 9:06 ਤੇ ਉਹ ਐਂਟਰ ਹੋਏ ਆ
ਜੀ, ਤੇ ਜੀ, ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ?
ਤੇ 9:13 ਤੇ ਉਹ ਚਲੇ ਗਏ ਆ।
ਮਤਲਬ ਕਿ ਵਿਦਇਨ 7 ਮਿੰਟਸ ਤੇ ਕੀਤਾ ਹੈ ਨਾ ਜੀ।
ਹਾਂਜੀ।
ਤੇ
ਤੇ ਮੇਰੇ ਨੇਬਰਸ 9 ਵੱਜ ਕੇ I think 16 ਤੇ ਮੇਰੇ ਘਰ ਆਏ ਆ ਵੀ ਮੈਨੂੰ ਪ੍ਰੋਟੈਕਟ ਕਰਨ ਲਈ, ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ। ਜਦ ਤੱਕ ਪਰ ਉਹ ਜਾ ਚੁੱਕੇ ਸੀ।
ਓਕੇ, ਤੇ ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਆਈ ਆ, ਸਰਪੰਚ, ਪਿੰਡ ਦੇ ਸਰਪੰਚ ਆਏ ਆ, ਪੁਲਿਸ ਆਈ ਆ, ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੀ ਕਾਫੀ ਬੁਰੀ ਹਾਲਤ ਸੀ। ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ ਨਾ।
ਤੁਹਾਡੇ ਸਹੁਰਾ ਸਾਹਿਬ ਦੀ ਕਿੰਨੀ ਕੁ ਏਜ ਹੈ, ਜਿਹੜੇ ਬਜ਼ੁਰਗ ਨੇ?
ਉਹ 18 ਈਅਰ ਹੋਣੇ ਆ।
ਓਕੇ, ਉਹਨਾਂ ਨਾਲ ਤਾਂ ਨਹੀਂ ਕੁੱਟਮਾਰ ਕੀਤੀ?
ਨਹੀਂ, ਉਹ ਦੌੜ ਗਏ ਨਾ ਤੁਹਾਨੂੰ ਕਿ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ 'ਤੇ ਅਟੈਕ ਸ਼ੁਰੂ ਕਰਤਾ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦੀ ਹਾਂ ਕਿ ਉਹ ਜੋ ਵੀ ਅੱਜ ਇੰਨੇ ਡੇਂਜਰਸ ਆ ਕਿ ਉਹਨਾਂ ਨੂੰ ਫੜਿਆ ਜਾਵੇ, ਠੀਕ ਆ, ਅਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ, ਪਲੀਜ਼ ਇੱਦਾਂ ਕਿਸੇ ਨੂੰ ਨਾ ਹੋਵੇ। ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ, ਕਿਉਂਕਿ ਅੱਜ ਮੇਰੇ 'ਤੇ ਕੀਤਾ ਉਹਨਾਂ ਨੇ, ਦੂਸਰਾ ਟਾਰਗੇਟ ਉਹ ਨੈਕਸਟ ਜ਼ਰੂਰ ਕਰੂਗੇ ਇੱਦਾਂ ਕਿਸੇ 'ਤੇ ਵੀ, ਹੈ ਨਾ। ਮੈਂ ਕਿਉਂਕਿ ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ।
ਉਹ ਵੀ ਨਾਲ ਲੈ ਕੇ ਆਏ ਸੀ?
ਨਾਲ ਲੈ ਕੇ ਆਏ ਹੋਏ ਸੀ ਉਹ।
ਓਕੇ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ Todarpur ਦੇ ਵਿੱਚ ਇੱਕ ਜਿਹੜੀ ਹੈਗੀ ਖੋਹ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ, ਮੈਂ ਤੇ SHO Mehtiana ਆਏ ਸੀਗੇ ਤੇ ਮੌਕਾ ਅਸੀਂ ਦੇਖਿਆ ਆ, ਵੈਰੀਫਾਈ ਕਰ ਰਹੇ ਹੈਗੇ ਆ, ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟ੍ਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ।
ਕੀ
ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਪਿੰਡ Todarpur ਦੇ ਵਿੱਚ ਤੇ ਕਰੀਬ ਇਹਨਾਂ ਦੀ 78 ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ, ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ, ਨੂੰਹ ਜਸਪ੍ਰੀਤ ਕੌਰ, ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ ਜਿਹੜਾ ਮੇਨ ਗੇਟ ਸੀਗਾ ਇਹਨਾਂ ਦਾ ਦਰਵਾਜ਼ੇ ਦਾ, ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਇੱਕ ਕਰੀਬ 25 ਕੁ ਤੋਲੇ ਸੋਨਾ ਕਹਿੰਦੇ ਆ ਇਹ, ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ, ਤੇ 5 ਕੁ ਲੱਖ ਰੁਪਈਆ ਕੈਸ਼ ਸੀਗਾ ਤੇ 2 ਕੁ ਹਜ਼ਾਰ ਜਿਹੜੇ ਅਮਰੀਕਨ ਡਾਲਰ ਸੀਗੇ, ਉਹ ਜਿਹੜੇ ਹੈਗੇ ਇਹਨਾਂ ਕੋਲ ਖੋਹ ਕੇ ਲੈ ਗਏ ਹੈਗੇ ਆ। ਤੇ ਜਿਹੜੇ ਤਿੰਨ ਨੌਜਵਾਨ ਸੀਗੇ ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ। ਅਸੀਂ ਜੋ ਵੀ ਇਹਦੇ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ, ਕਾਰਵਾਈ ਕਰਕੇ ਟਰੇਸ ਕਰਾਂਗੇ।
ਸਰ, ਇੱਕ ਵੇਖਣ ਆਇਆ ਪਹਿਲੀ ਵਾਰੀ ਮਾਮਲੇ 'ਚ ਵੀ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਏ ਹੋਏ ਜੀ, ਜਿਹੜੇ ਵੀ ਡਾਕਟਰ ਮਾਰਨਾ ਸੀ ਜਾਂ ਰੋਕਿਆ ਹੋਇਆ ਸੀ।
ਹਾਂ, ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ, ਹੁਣ ਪਈ ਹੋਈ ਹੈਗੀ ਇੱਥੇ ਮੌਕੇ 'ਤੇ। ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਹਦੇ ਵਾਸਤੇ ਲੈ ਕੇ ਆਏ ਸੀਗੇ।
ਕੀ ਸੀਗਾ। ਇਹ ਪੰਜਾਬੀ ਬੋਲਦੇ ਸੀਗੇ, ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਨੌਜਵਾਨ ਸੀਗੇ ਪੰਜਾਬੀ ਬੋਲਦੇ ਸੀਗੇ।
ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੈਕੀ ਵਗੈਰਾ ਕੀਤੀ ਹੋਵੇ ਇਹਨਾਂ ਦੇ
ਨਹੀਂ, ਅਜੇ ਆਏ ਆ, ਜਸਟ ਆਏ ਆ। ਜੋ ਵੀ ਇੰਟੀਮੇਸ਼ਨ ਅੱਗੇ ਤੋਂ ਅੱਗੇ ਸਾਨੂੰ ਪ੍ਰੋਸੈਸ ਤੁਹਾਨੂੰ ਮਿਲੂਗੀ ਸਾਨੂੰ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।